दिल चाहता है, दिल चाहता है, कभी ना बीते चमकीले दिन। दिल चाहता है हम ना रहे कभी यारों के बिन।
ਦਿਲ ਚਾਹਤਾ ਹੈ ਸਿਲਸਿਲੇ ਤਹਿਤ ਮੈਂ ਪੂਜਾ ਹਾਂਡਾ ਤੁਹਾਡੇ ਸਾਰਿਆਂ ਨਾਲ ਮੁਖਾਤਿਬ ਹਾਂ। ਸਭ ਤੋਂ ਪਹਿਲਾਂ ਕਬੂਲ ਕਰੋ ਮੇਰੀ ਪਿਆਰ ਭਰੀ ਨਮਸਕਾਰ। ਦੋਸਤੋ, ਅੱਜ ਮੇਰਾ ਦਿਲ ਚਾਹੁੰਦਾ ਹੈ ਤੁਹਾਡੇ ਨਾਲ ਗੱਲਬਾਤ ਕਰਾਂ। ਗੱਲਬਾਤ ਉਸ ਵਿਸ਼ੇ ਤੇ, ਉਸ ਬਾਰੇ ਜੋ ਅੱਜ ਕੱਲ੍ਹ ਦੇਖਣ ਨੂੰ ਬਹੁਤ ਮਿਲ ਰਿਹਾ। ਬੇਸ਼ੱਕ ਅੱਜ ਕੱਲ੍ਹ ਵਿਆਹ ਸ਼ਾਦੀਆਂ ਘੱਟ ਹੋ ਰਹੀਆਂ ਨੇ, ਪਰ ਅਸੀਂ ਇਹ ਦੇਖਦੇ ਹਾਂ ਕਿ ਅੱਜ ਕੱਲ੍ਹ ਇਹ ਇੱਕ ਫੈਸ਼ਨ ਬਣ ਗਿਆ ਹੈ ਕਿ ਜਿੱਦਾਂ ਜਿੱਦਾਂ ਅਸੀਂ ਵਿਆਹ ਸ਼ਾਦੀ ਦੀਆਂ ਰਸਮਾਂ ਕਰਦੇ ਹਾਂ, ਉਸੇ ਹਿਸਾਬ ਨਾਲ ਪਹਿਰਾਵਾ, ਡਰੈਸ ਕੋਡ ਰੱਖਣ ਲੱਗ ਗਏ ਹਾਂ। ਜਿਵੇਂ ਹਲਦੀ ਦਾ ਫੰਕਸ਼ਨ ਹੈ ਤਾਂ ਹਲਦੀ ਦੇ ਫੰਕਸ਼ਨ 'ਤੇ ਖਾਸ ਤੌਰ 'ਤੇ ਪੀਲੇ ਰੰਗ ਦੇ ਕੱਪੜੇ ਸਾਰੇ ਰਿਸ਼ਤੇਦਾਰ, ਭੈਣ ਭਰਾ, ਦੋਸਤ ਮਿੱਤਰ, ਬਜ਼ੁਰਗ ਸਭ ਪਾਉਂਦੇ ਨੇ। ਇਸੇ ਤਰ੍ਹਾਂ ਮਹਿੰਦੀ ਦੇ ਫੰਕਸ਼ਨ 'ਤੇ ਹਰੇ ਰੰਗ ਦੀ ਥੀਮ ਰੱਖ ਲਈ ਜਾਂਦੀ ਹੈ। ਪਾਰਟੀਜ਼, ਜ ਵਿਆਹ ਤੋਂ ਇੱਕ ਦਿਨ ਪਹਿਲਾਂ ਵਾਲੀ ਪਾਰਟੀ ਜਾਂ ਡੀ ਜੇ 'ਤੇ ਕਹਿ ਦਈਏ, ਉਦੋਂ ਡਰੈਸ ਕੋਡ ਵੈਸਟਰਨ ਜਾਂ ਇੰਡੀਅਨ, ਇਸ ਤਰ੍ਹਾਂ ਕਰਕੇ ਡਰੈਸ ਕੋਡ ਰੱਖੇ ਜਾਂਦੇ ਨੇ। ਇਸੇ ਤਰ੍ਹਾਂ ਵਿਆਹ ਵਾਲੇ ਦਿਨ ਵੀ ਖਾਸ ਤੌਰ 'ਤੇ ਰੰਗਾਂ ਦਾ ਚੁਣਾਅ ਕੀਤਾ ਜਾਂਦਾ ਹੈ ਵਿਆਹ ਸ਼ਾਦੀਆਂ ਦੇ ਮੌਕੇ 'ਤੇ। ਇਹ ਪਹਿਰਾਵਾ ਇਹ ਪਹਿਰਾਵਾ ਸਾਡੀ ਸ਼ਖਸੀਅਤ ਦਾ ਇੱਕ ਅਟੁੱਟ ਅੰਗ ਬਣ ਗਿਆ। ਪਰ ਦੋਸਤੋ, ਇਹ ਪਹਿਰਾਵਾ ਸਾਡੀ ਸ਼ਖਸੀਅਤ ਨੂੰ ਇੱਕ ਪਹਿਚਾਣ ਵੀ ਦਿੰਦਾ ਹੈ। ਮੈਨੂੰ ਯਾਦ ਆ ਰਿਹਾ, ਇੱਕ ਉਹ ਵੀ ਸਮਾਂ ਹੁੰਦਾ ਸੀ ਜਦੋਂ ਘਰਾਂ ਵਿੱਚ ਜਦੋਂ ਵਿਆਹ ਸ਼ਾਦੀਆਂ ਹੁੰਦੀਆਂ ਸੀ ਤਾਂ ਸਭ ਤੋਂ ਅੱਗੇ ਘਰ ਦੇ ਬਜ਼ੁਰਗ ਅਤੇ ਰਿਸ਼ਤੇਦਾਰ ਹੁੰਦੇ ਸਨ। ਦੋਸਤ ਮਿੱਤਰ ਅਤੇ ਬਾਕੀ ਲੋਕ ਤਾਂ ਸਾਰੇ ਪਿੱਛੇ ਹੁੰਦੇ ਸੀ। ਪਹਿਲਾਂ ਬਰਾਤ ਚਾਹ ਰੋਟੀ ਖਾਂਦੀ, ਫਿਰ ਪਿੰਡ ਦੇ ਲੋਕ ਜਾਂ ਘਰ ਦੇ ਆ ਕੇ ਚਾਹ ਰੋਟੀ ਖਾਂਦੇ ਸੀ। ਬਰਾਤਾਂ ਵੀ ਹਵੇਲੀਆਂ 'ਚ ਬੈਠਦੀਆਂ ਸੀ। ਪਰ ਅੱਜ ਕੱਲ੍ਹ ਅੱਜ ਕੱਲ੍ਹ ਇਹ ਸਾਰਾ ਕੁਛ ਦੇਖਣ ਲਈ ਨਹੀਂ ਮਿਲਦਾ। ਅੱਜ ਕੱਲ੍ਹ ਤਾਂ ਖੁੱਲ੍ਹੇ, ਅਸੀਂ ਕਹਿ ਸਕਦੇ ਹਾਂ ਕਿ ਮਹਿੰਗੇ ਮਹਿੰਗੇ ਹੋਟਲਾਂ 'ਚ, ਫਾਰਮ ਹਾਊਸਾਂ ਦੇ ਵਿੱਚ ਜਾਂ ਫਿਰ ਵੱਡੇ ਵੱਡੇ ਪੈਲਸਾਂ ਦੇ ਵਿੱਚ ਵਿਆਹ ਸ਼ਾਦੀਆਂ ਕੀਤੀਆਂ ਜਾਂਦੀਆਂ ਨੇ, ਜਿੱਥੋਂ ਕਿ ਸਭ ਬਰਾਬਰ ਹੁੰਦੇ ਨੇ। ਸਭ ਕੋਈ ਦੋਸਤ ਮਿੱਤਰ, ਬਜ਼ੁਰਗ, ਘਰ ਦੇ ਬਾਹਰਲੇ, ਸ਼ਾਇਦ ਕਿਸੇ ਦੀ ਕੋਈ ਇੰਨੀ ਵੱ ਵੱਖਰੀ ਪਹਿਚਾਣ ਹੀ ਨਹੀਂ ਰਹਿ ਜਾਂਦੀ। ਹੁਣ ਬਜ਼ੁਰਗਾਂ ਨੂੰ ਵੀ ਕੋਈ ਬਹੁਤਾ ਪੁੱਛਿਆ ਨਹੀਂ ਜਾਂਦਾ। ਬਜ਼ੁਰਗ ਬਸ ਇੱਕ ਪਿੱਛੇ ਕੋਨੇ ਦੇ ਵਿੱਚ ਕਹਿ ਸਕਦੇ ਹਾਂ ਜਾਂ ਇੱਕ ਸਾਈਡ 'ਤੇ ਉਹਨਾਂ ਨੂੰ ਬਿਠਾਇਆ ਜਾਂਦਾ ਹੈ। ਮੈਂ ਇਹ ਨਹੀਂ ਕਹਿ ਰਹੀ ਕਿ ਅੱਜ ਕੱਲ੍ਹ ਕੋਈ ਬਜ਼ੁਰਗਾਂ ਦਾ ਮਾਨ ਸਨਮਾਨ ਜਾਂ ਸਤਿਕਾਰ ਨਹੀਂ ਹੈ, ਬਜ਼ੁਰਗਾਂ ਨੂੰ ਵੀ ਉਨੀ ਹੀ ਇੱਜ਼ਤ ਦਿੱਤੀ ਜਾਂਦੀ ਹੈ। ਪਰ ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ ਕਿ ਹਰ ਮੋਢੀ ਬਜ਼ੁਰਗ ਹੁੰਦੇ ਸੀ, ਉਹ ਚੀਜ਼ ਹੁਣ ਥੋੜ੍ਹੀ ਜਿਹੀ ਦੇਖਣ ਨੂੰ ਘੱਟ ਮਿਲਦੀ ਹੈ। ਬਜ਼ੁਰਗ ਇੱਕ ਥਾਂ 'ਤੇ ਆਪਣਾ ਬੈਠੇ ਹੁੰਦੇ ਨੇ ਅਤੇ ਆਪਣਾ ਉਹ ਵੀ ਵਿਆਹ ਸ਼ਾਦੀ ਸਾਰਾ ਇੰਜੋਏ ਕਰ ਰਹੇ ਹੁੰਦੇ ਨੇ।
ਇਸੇ ਤਰ੍ਹਾਂ ਬਰਾਤਾਂ ਦੇ ਅੱਗੇ ਮਾਡਲ ਬਣੇ ਮੁੰਡੇ ਦੋਸਤ, ਪਹਿਲਾ ਟਾਈਮ ਹੁੰਦਾ ਸੀ ਉਦੋਂ ਲਾਏ ਜਾਂਦੇ ਸੀ। ਉਹ ਖੂਬ ਬਰਾਤ ਦੀ ਸੇਵਾ ਕਰਦੇ ਸੀ, ਉਹਨਾਂ ਦੀਆਂ ਡਿਊਟੀਆਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸੀ ਅਤੇ ਰਿਸ਼ਤੇਦਾਰ ਕਿਸੇ ਖੂੰਜੇ ਲੱਗੇ ਬੈਠੇ ਹੁੰਦੇ ਸਨ। ਦੋਸਤਾਂ ਮਿੱਤਰਾਂ ਦੀਆਂ ਮਿਲਣੀਆਂ ਵੀ ਕਰਾਈਆਂ ਜਾਂਦੀਆਂ ਸੀ। ਰੀਬਨ ਕਟਾਉਣ ਲੱਗੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਅੱਗੇ ਕੀਤਾ ਜਾਂਦਾ ਸੀ, ਜਿਹੜੇ ਕਿ ਨਾਲੇ ਤਾਂ ਕੁੜੀਆਂ ਨੂੰ ਨਜ਼ਰਾਂ ਨਾਲ ਤਾੜਦੇ ਸੀ, ਨਾਲੇ ਟਿੱਚਰਬਾਜ਼ੀ ਕਰਦੇ ਸੀ। ਯਾਨੀ ਕਿ ਇੱਕ ਮਾਹੌਲ, ਪੂਰਾ ਮਾਹੌਲ ਜਿਹੜਾ ਇੱਕ ਖੁਸ਼ੀ ਦਾ ਉਹ ਹੁੰਦਾ ਸੀ ਕਿ ਕੁਝ ਅਜਿਹੀਆਂ ਯਾਦਾਂ ਆ ਜਿਹੜੀਆਂ ਕਿ ਉਸ ਸਮੇਂ ਦੇ ਦੌਰਾਨ ਬੱਝ ਜਾਂਦੀਆਂ ਸੀ ਜਾਂ ਕਈ ਮੇਲ ਮਿਲਾਪ ਇਹੋ ਜਿਹੇ ਮੌਕਿਆਂ ਦੇ ਉੱਤੇ ਬੱਝ ਜਾਂਦੇ ਸੀ। ਪਰ ਹੁਣ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਇਹ ਸਭ ਕੁਛ ਕੁਛ ਇੰਨਾ ਜ਼ਿਆਦਾ ਨਹੀਂ ਰਿਹਾ। ਉਸ ਵੇਲੇ ਨੱਚਣ ਵਾਲੇ ਬਾਹਰੋਂ ਆਉਂਦੇ ਸੀ ਅਤੇ ਬਰਾਤ ਲਈ ਰੋਟੀ ਚਾਹ ਪਿੰਡ ਦੇ ਘਰ ਦੇ ਬੀਬੀਆਂ ਬੰਦੇ ਰਲ ਕੇ ਸਾਰੇ ਮਿਲ ਕੇ ਬਣਾਉਂਦੇ ਹੁੰਦੇ ਸੀ। ਹੁਣ ਹੁਣ ਰੋਟੀ ਬਣਾਉਣ ਵਾਲੇ ਬਾਹਰ ਦੇ ਹੁੰਦੇ ਨੇ ਅਤੇ ਨੱਚਣ ਵਾਲੇ ਘਰ ਦੇ ਹੁੰਦੇ ਨੇ। ਇਸ ਵੇਲੇ ਮਰਦਾਂ ਅਤੇ ਔਰਤਾਂ ਅਲੱਗ-ਅਲੱਗ ਵੱਖਰੀ ਵੱਖਰੀ ਥਾਂ 'ਤੇ ਨੱਚ ਕੇ ਆਪਣੀ ਖੁਸ਼ੀ ਦਾ ਮੁਜ਼ਾਹਰਾ ਕਰਦੇ ਸਨ। ਬੀਬੀਆਂ ਗਿੱਧੇ ਦਾ ਪਿੜ ਗੋਲ ਚੱਕਰ ਬਣਾ ਕੇ ਨੱਚਦੀਆਂ ਸੀ ਤਾਂ ਕਿ ਉਹਨਾਂ ਨੂੰ ਕੋਈ ਵੇਖੇ ਨਾ। ਜਿਸ ਕੁੜੀ ਦਾ ਵਿਆਹ ਹੁੰਦਾ ਸੀ, ਉਸ ਕੁੜੀ ਦੇ ਭਰਾਵਾਂ ਦੇ ਸਿਰ 'ਤੇ ਵਿਆਹ ਵਿੱਚ ਪਰਨੇ ਬੰਨ੍ਹਦੇ ਹੁੰਦੇ ਸੀ। ਇਹ ਉਹਨਾਂ ਦੀ ਪਹਿਚਾਣ ਹੁੰਦੀ ਸੀ। ਇਹ ਕੁੜੀ ਦੇ ਭਰਾ ਹਨ ਜੋ ਬਹੁਤ ਹੀ ਨਿਮਰਤਾ ਨਾਲ ਬਰਾਤ ਦੀ ਸੇਵਾ ਕਰ ਰਹੇ ਹੁੰਦੇ ਸੀ। ਜਦੋਂ ਭੈਣ ਨੂੰ ਭਰਾ ਪੇਕੇ ਘਰੋਂ ਪਹਿਲੀ ਵਾਰ ਲੈਣ ਜਾਂਦਾ ਸੀ ਤਾਂ ਵੀ ਪਰਨਾ ਬੰਨ੍ਹ ਕੇ ਲੈ ਕੇ ਜਾਂਦਾ ਸੀ। ਜਿਨ੍ਹਾਂ ਪਿੰਡਾਂ ਵਿੱਚ ਭਰਾ ਭੈਣ ਦਾ ਸਾਈਕਲ ਗੁਜ਼ਰਦਾ ਸੀ, ਪਿੰਡਾਂ ਵਾਲੇ ਦੂਰੋਂ ਪਰਨੇ ਤੋਂ ਪਹਿਚਾਣ ਲੈਂਦੇ ਸੀ ਵੀ ਭਰਾ ਭੈਣ ਆ ਰਹੇ ਆ। ਜਾਂਦੀ ਵਾਰ ਜਦੋਂ ਕੁੜੀ ਨੂੰ ਉਸਦਾ ਘਰ ਵਾਲਾ ਵਾਪਸ ਸਹੁਰੇ ਲੈ ਕੇ ਜਾਂਦਾ ਤਾਂ ਵੀ ਲਾਲ ਰੰਗ ਦੀ ਪੱਗ ਬੰਨ੍ਹ ਕੇ ਜਾਂਦਾ ਸੀ, ਜਿਸ ਤੋਂ ਲੋਕ ਪਹਿਚਾਣ ਲੈਂਦੇ ਸੀ ਕਿ ਇਹ ਕੁੜੀ ਦਾ ਪ੍ਰਾਹੁਣਾ ਹੈ। ਉਸ ਵਕਤ ਪਹਿਰਾਵੇ ਬੜੇ ਢੁਕਵੇਂ ਹੁੰਦੇ ਸੀ, ਮਤਲਬ ਇੱਕ ਖਾਸ ਖਾਸ ਮੌਕਿਆਂ ਦੇ ਲਈ ਖਾਸ ਖਾਸ ਪਹਿਰਾਵੇ ਜਾਂ ਖਾਸ ਖਾਸ ਰਿਸ਼ਤਿਆਂ ਦੇ ਲਈ ਵੀ ਖਾਸ ਖਾਸ ਪਹਿਰਾਵੇ ਚੁਣੇ ਜਾਂਦੇ ਸੀ। ਪਹਿਰਾਵੇ ਤੋਂ ਹਰ ਬੰਦੇ ਦੇ ਕਿਰਦਾਰ ਦੀ ਸਮਝ ਆਉਂਦੀ ਸੀ ਕਿ ਇਹ ਕੌਣ ਹੈ ਅਤੇ ਫਲਾਨੇ ਘਰ ਦਾ ਕੀ ਲੱਗਦਾ ਆ। ਪਰ ਅੱਜ ਕੱਲ੍ਹ ਸਭ ਕੁਛ ਮਿਕਸ ਮੈਸ਼, ਜਿਸ ਤਰ੍ਹਾਂ ਰੀਮਿਕਸ ਦਾ ਜ਼ਮਾਨਾ ਚੱਲ ਰਿਹਾ ਜੀ, ਸਭ ਕੁਛ ਰੀਮਿਕਸ ਹੋ ਗਿਆ। ਪਰ ਕਿਧਰੇ ਸਾਡੀਆਂ ਪੁਰਾਣੀਆਂ ਉਹੀ ਸੱਭਿਆਚਾਰਕ ਰੀਤੀ ਰਿਵਾਜ਼, ਸਾਡੀਆਂ ਉਹ ਗੱਲਾਂ ਬਾਤਾਂ ਕਿਤੇ ਗੁਆਚਦੀਆਂ ਜਾ ਰਹੀਆਂ ਨੇ। ਉਹ ਪੁਰਾਣੀਆਂ ਜੋ ਰੌਣਕਾਂ ਹੁੰਦੀਆਂ ਸੀ, ਉਹ ਗੁਆਚਦੀਆਂ ਜਾਂਦੀਆਂ ਨੇ। ਤੁਸੀਂ ਮੇਰੇ ਨਾਲ ਇਸ ਗੱਲ ਤੋਂ ਕਿੰਨਾ ਕੁ ਸਹਿਮਤ ਹੋ? ਆਪਣੇ ਵਿਚਾਰ ਜ਼ਰੂਰ ਦੱਸਿਓ।
दिल चाहता है, दिल चाहता है कभी ना बीते चमकीले दिन। दिल चाहता है।